ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ ਇੰਸਟਾ ਤੇ ਦੇਖ ਸਕਦੇ ਹੋ। Sandhu Boutique Kotduna ਦੇ ਵੀ ਸਾਡੀ ਜਿਹੜੀ ਇੰਸਟਾ ਆਈਡੀ ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣੇ ਕਾਟਨ ਫੈਬਰਿਕ ਤੇ ਤਿਆਰ ਕਰਵਾਇਆ। ਪਿਓਰ ਕਾਟਨ ਦੇ ਚੈੱਕ ਵਾਲੀ ਫੈਬਰਿਕ ਹੈਗੀ, ਇਹਦਾ ਚੈੱਕ ਵਾਲੀ ਫੈਬਰਿਕ ਆ ਪਿਓਰ ਕਾਟਨ ਦੀ। ਤੇ ਬਹੁਤ ਸੋਹਣਾ ਦਾ ਹਨਾ ਬਰਾਊਨ ਜਿਹਾ ਕਲਰ ਹੈਗਾ ਸੂਟ ਦਾ, ਕਾਫੀ ਸੋਹਣਾ ਕਲਰ ਹੈਗਾ। ਤੇ ਇਹਦਾ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ। ਇਹ ਵਾਲਾ ਆ ਗਿਆ, ਇਹਦੇ ਗਲੇ ਦੇ ਉੱਪਰ ਵਰਕ ਆ, ਬਹੁਤ ਸੋਹਣਾ ਗਲੇ ਦੇ ਉੱਪਰ ਵਰਕ ਆ। ਤੇ ਕਲਰ ਕੰਬੀਨੇਸ਼ਨ ਕਾਫੀ ਵਧੀਆ ਰੱਖੇ ਗਏ ਨੇ ਇਹਨਾਂ ਦੇ। ਤੇ ਵਿੱਚ ਦੇਖੋ ਜਰੀ ਦਾ ਵਰਕ ਵੀ ਹੈਗਾ, ਥ੍ਰੈਡ ਆ ਜਿਹੜਾ ਇਹਦੇ ਵਿੱਚ ਥੋੜਾ ਜਿਹਾ ਆਪਾਂ ਜਿਹੜਾ ਮਹਿੰਦੀ ਦਾ ਸ਼ੇਡ ਹੈਗਾ ਉਹ ਲਿਆ ਗਾ। ਇਹਦਾ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਹਦਾ ਨੈਕ ਦੇ ਉੱਪਰ ਵਰਕ ਆ ਗਿਆ, ਇਹਦੇ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ ਇਹ ਵਾਲਾ ਬਾਜੂ ਤੇ ਆ ਗਿਆ। ਤੇ ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਬਾਟਮ ਇਹਦੀ ਪਲੇਨ ਹੀ ਹੈਗੀ ਨਾਲ। ਤੇ ਨਾਲ ਦੇਖੋ ਦੁਪੱਟਾ ਇਹਦੇ ਆਪਾਂ ਕੰਟਰਾਸਟ ਦੇ ਵਿੱਚ ਕਰਵਾਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਜਿਹਾ ਦੁਪੱਟਾ ਤਿਆਰ ਹੋਇਆ ਹੈਗਾ। ਦੇਖੋ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਹੈਗਾ, ਸੁਪਰ ਨੈਟ ਦੇ ਦੁਪੱਟੇ ਦੇ ਉੱਪਰ ਆਪਾਂ ਨੇ ਤਾਂ ਵਰਕ ਕਰਵਾਇਆ ਹੈਗਾ। ਦੇਖੋ ਇਹ ਵਾਲਾ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਫੋਰ ਸਾਈਡ ਇਹਦੇ ਕੱਟ ਵਰਕ ਹੋ ਕੇ ਵਿੱਚ ਇਹਦੇ ਏਦਾਂ ਫਲਾਰ ਬਣੇ ਹੋਏ ਨੇਗੇ, ਜਿਹੇ ਜਿਹੇ ਸੂਟ ਦੇ ਉੱਪਰ ਫਲਾਰ ਨੇ ਦੇਖੋ ਉਦਾਂ ਦੇ ਹੀ ਆਪਾਂ ਇਹਦੇ ਦੁਪੱਟੇ ਤੇ ਪਾਏ ਨੇਗੇ। ਤਿੰਨ ਫਲਾਰ ਬਣੇ ਹੋਏ ਨੇ ਤਾਂ ਦੇਖੋ ਸੈਂਟਰ ਦੇ ਵਿੱਚ ਤਿੰਨ ਫਲਾਰ ਆਉਣਗੇ ਇਹਦੇ ਦੁਪੱਟੇ ਤੇ।
ਤੇ ਫੋਰ ਸਾਈਡ ਇਹਦੇ ਕੱਟ ਵਰਕ ਆ ਗਿਆ। ਦੇਖੋ ਕਿੰਨੀ ਸੋਹਣੀ ਗ੍ਰੇਸ ਜੀ ਆ ਰਹੀ ਹੈ ਦੁਪੱਟੇ ਦੀ ਨਾਲ, ਕਿਉਂਕਿ ਦੇਖੋ ਜਿਹੜਾ ਆਹੀ ਥ੍ਰੈਡ ਹੈਗਾ ਨਾਲ ਗ੍ਰੀਨ ਆਪਾਂ ਜ਼ਿਆਦਾ ਰੱਖਿਆ ਗਿਆ, ਉਹਦਾ ਕੱਟ ਵਰਕ ਆ ਗਿਆ। ਤੇ ਆਫ ਵਾਈਟ ਆਪਾਂ ਇਹਦੇ ਨਾਲ ਦੁਪੱਟਾ ਰੱਖਣਾ ਸੀਗਾ, ਉਹ ਦੁਪੱਟਾ ਰੱਖ ਲਿਆ। ਤੇ ਐਦਾਂ ਦੇਖੋ ਕਾਫੀ ਸੋਹਣਾ ਲੱਗ ਰਿਹਾ ਹੈਗਾ ਇਹ। ਤੁਸੀਂ ਕੰਟਰਾਸਟ ਦੇ ਵਿੱਚ ਵੀ ਜਾ ਸਕਦੇ ਹੋ। ਤੁਸੀਂ ਜੇਕਰ ਇਹਦੇ ਨਾਲ ਦੁਪੱਟਾ ਟਾਈ ਡਾਈ ਕਰਵਾਉਣਾ ਗਾ ਨਾ, ਡਿਜ਼ਾਈਨ ਤੁਸੀਂ ਆਪਣਾ ਆਹੀ ਰੱਖਣਾਗਾ ਵਰਕ ਦਾ, ਉਹ ਵੀ ਰੱਖ ਸਕਦੇ ਹੋ। ਨਾਲ ਦੁਪੱਟਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਟਾਈ ਡਾਈ ਕਰਵਾ ਸਕਦੇ ਹੋ। ਜੇ ਇਕੱਲੇ ਕੱਟ ਵਰਕ ਦੇ ਨਾਲ ਲੈਣਾਗਾ, ਉਹ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਵੇਂ ਕਰ ਸਕਦੇ ਹੋ। ਫੈਬਰਿਕ ਕਰੇਪ ਤੇ ਕਰਾਓ, ਸਿਲਕ ਤੇ ਕਰਵਾਓ ਹਨਾ, ਜਿਹੜੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਤੇ ਕਰਵਾ ਸਕਦੇ ਹੋ। ਔਰਗੈਂਜ਼ਾ ਦੇ ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ, ਤੁਸੀਂ ਔਰਗੈਂਜ਼ਾ ਦੁਪੱਟੇ ਵੀ ਯੂਜ਼ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਕਾਟਨ ਦੀ ਫੈਬਰਿਕ ਤੇ ਹੀ ਤਿਆਰ ਹੋਇਆ ਹੈਗਾ। ਰਾਮਟੈਕਸ ਕਾਟਨ, ਜਿਹਨੂੰ ਆਪਾਂ ਲਿਲਨ ਕਾਟਨ ਕਹਿੰਦੇ ਹੁੰਦੇ ਆ, ਉਹ ਵਾਲੀ ਫੈਬਰਿਕ ਹੈਗੀ ਆਪਣੀ, ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ। ਤੇ ਪੀਚ ਪਿੰਕ ਜਿਹਾ ਕਲਰ ਹੈ ਇਹਦਾ, ਦੇਖੋ ਕਾਫੀ ਸੋਹਣਾ ਕਲਰ ਹੈਗਾ, ਪਿੰਕ ਜਿਹੀ ਸ਼ੇਡ ਦੇ ਵਿੱਚ ਹੈਗਾ। ਇਹ ਆਪਣਾ ਆਰੀ ਤੇ ਮਸ਼ੀਨ ਦਾ ਸੂਟ ਹੈਗਾ, ਆਰੀ ਵਰਕ ਤੇ ਮਸ਼ੀਨ ਵਰਕ ਦਾ ਮਿਕਸ ਹੈਗਾ। ਦੇਖੋ ਸੈਂਟਰ ਪੈਨਲ ਨੇ ਇਦਾਂ, ਸੈਂਟਰ ਪੈਨਲ ਨੇਗੇ ਤੇ ਵਿਚਕਾਰ ਇਦਾਂ ਫਲਾਰ ਆ ਗਏ। ਸੈਂਟਰ ਪੈਨਲ ਬਣੇ ਹੋਏ ਨੇਗੇ, ਵਿਚਕਾਰ ਸੈਂਟਰ ਦੇ ਵਿੱਚ ਦੋ ਵੱਡੇ ਫਲਾਰ, ਇੱਕ ਛੋਟਾ ਫਲਾਰ ਆ ਗਿਆ। ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਆ ਗਿਆ। ਐਦਾਂ ਸੈਂਟਰ ਪੈਨਲ ਨਾਲ ਵਰਕ ਹੋ ਕੇ ਫਲਾਰ ਬਣਿਆ ਹੋਇਆ ਹੈਗਾ, ਇਹ ਬਾਜੂ ਤੇ ਆ ਗਿਆ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਬਾਟਮ ਐਦਾਂ ਪਲੇਨ ਹੀ ਆ। ਨਾਲ ਦੁਪੱਟੇ ਤੇ ਦੇਖੋ ਇਹਦੇ ਵਰਕ ਕੀਤਾ ਹੋਇਆ ਹੈਗਾ, ਐਦਾਂ ਆਰੀ ਮਸ਼ੀਨ ਦਾ ਹੀ ਮਿਕਸ ਆਪਣਾ ਵਰਕ ਜਿਹੜਾ ਦੁਪੱਟੇ ਤੇ ਹੋਇਆ ਹੈਗਾ। ਫੋਰ ਸਾਈਡ ਦੇਖੋ ਐਦਾਂ ਕੱਟ ਵਰਕ ਆ ਗਿਆ, ਇਹਦੇ ਡਬਲ ਕੱਟ ਵਰਕ ਆ ਗਿਆ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਆ ਗਏ। ਜਿਹੜਾ ਦੇਖ ਜਿਹੋ ਜਿਹਾ ਦੇਖੋ ਆਪਣੇ ਸੂਟ ਤੇ ਪਾਇਆ ਹੈਗਾ, ਉਦਾਂ ਦਾ ਹੀ ਫਲਾਰ ਦੇਖੋ ਇਹਦੇ ਦੁਪੱਟੇ ਦੇ ਖੂੰਜੇ ਤੇ ਆ ਗਿਆ ਇਦਾਂ। ਤੁਸੀਂ ਇਹ ਆਪਣਾ ਦੁਪੱਟਾ ਵਿਦਆਊਟ ਵਰਕ ਵੀ ਲੈ ਸਕਦੇ ਹੋ, ਕੱਲਾ ਟਾਈ ਡਾਈ ਕਰਵਾ ਕੇ ਜਾਂ ਸਿੰਗਲ ਕਲਰ ਦਾ ਕਰਵਾ ਕੇ ਇਦਾਂ ਵੀ ਲੈ ਸਕਦੇ ਹੋ। ਜੇਕਰ ਤੁਸੀਂ ਐਦਾਂ ਹੀ ਆਪਣਾ ਦੁਪੱਟਾ ਸਾਰਾ ਵਰਕ ਵਾਲਾ ਲੈਣਾ ਗਾ ਹਨਾ, ਤਾਂ ਉਵੇਂ ਲੈ ਸਕਦੇ ਹੋ। ਉਹ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਆਪਣਾ ਹਨਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਫੈਬਰਿਕ ਤੁਹਾਡੀ ਆਪਣੀ ਪਸੰਦ ਦੀ ਹੋਊ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਹ ਲੈ ਸਕਦੇ ਹੋ। ਤੇ ਇਹ ਆਪਣੀ ਰਾਮਟੈਕਸ ਕਾਟਨ ਦਾ ਸੂਟ ਹੈਗਾ ਤੇ ਨਾਲ ਚਨੂਨ ਦੇ ਦੁਪੱਟੇ ਦੇ ਉੱਪਰ ਆਪਾਂ ਨੇ ਵਰਕ ਕਰਵਾਇਆ ਹੈਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਆਰੀ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਤੇ ਟੈਬੀ ਸਿਲਕ ਦੀ ਆਪਣੀ ਇਹਦੀ ਫੈਬਰਿਕ ਹੈ। ਦੇਖੋ ਆਰੀ ਵਰਕ ਦਾ ਆਪਣਾ ਗੋਲਡਨ ਕਲਰ ਦੀ ਆਰੀ ਨਾਲ ਦੇਖੋ ਇਹਦੇ ਵਰਕ ਹੋਇਆ ਹੈਗਾ। ਤੇ ਇੱਦਾਂ ਦੇਖੋ ਇਹਦੇ ਆ ਗਿਆ ਸੈਂਟਰ ਪੈਨਲ ਆ ਗਏ ਆਰੀ ਨਾਲ ਤੇ ਇਹਦੇ ਬਾਜੂ ਦਾ ਵਰਕ ਆ ਜਿਹੜਾ ਹੈਵੀ ਆ। ਦੇਖੋ ਇਹ ਵਾਲਾ ਬਾਜੂ ਦਾ ਵਰਕ ਆ, ਕਾਫੀ ਹੈਵੀ ਵਰਕ ਆ। ਦੇਖੋ ਬਾਜੂ ਦੇ ਉੱਪਰ, ਮੂਹਰੀ ਦੇ ਉੱਪਰ ਆ ਗਿਆ ਤੇ ਐਦਾਂ ਦੇਖੋ ਉੱਪਰ ਤੱਕ ਆਊਗਾ ਵਰਕ ਇਹ। ਇਹ ਬਾਜੂ ਦਾ ਵਰਕ ਆ ਗਿਆ ਤੇ ਸੈਂਟਰ ਪੈਨਲ ਇਹਦੇ ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਇਹ ਆਰੀ ਵਰਕ ਦਾ ਸੂਟ ਹੈਗਾ ਆਪਣਾ, ਤੁਸੀਂ ਆਰੀ ਵਰਕ ਦੇ ਇਦਾਂ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਗੋਲਡਨ ਕਲਰ ਦੀ ਆਰੀ ਨਾਲ ਆਪਾਂ ਵਰਕ ਕਰਵਾਇਆ ਹੈਗਾ। ਜੇ ਇਹਨੂੰ ਹੈਂਡ ਦਾ ਟੱਚ ਦਵਾਉਣਾ, ਜਿਵੇਂ ਆਪਾਂ ਆਰੀ ਹੈਂਡ ਦਾ ਮਿਕਸ ਸੂਟ ਨਹੀਂ ਕਹਿੰਦੇ ਹੁੰਦੇ, ਤਾਂ ਉਹਨੂੰ ਆਪਾਂ ਹੈਂਡ ਦਾ ਟੱਚ ਦੇ ਕੇ ਸੂਟ ਦਵਾ ਸਕਦੇ ਹਾਂ, ਸੌਰੀ ਵਰਕ ਕਰਵਾ ਸਕਦੇ ਹਾਂ। ਇਹ ਆ ਗਿਆ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਉਹਦੇ ਨਾਲ ਦਿੱਤੀ ਹੈ ਗੋਟਾ ਪੱਤੀ ਵਗੈਰਾ ਨਾਲ। ਦੇਖੋ ਕਿੰਨਾ ਸੋਹਣਾ ਆਪਾਂ ਨੇ ਦੁਪੱਟਾ ਤਿਆਰ ਕੀਤਾ ਹੈਗਾ।
ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਕਲਰ ਤੇ ਵੀ ਬਹੁਤ ਜੱਚ ਰਿਹਾ। ਜੇ ਤੁਸੀਂ ਆਰੀ ਵਰਕ ਦਾ ਸੂਟ ਤਿਆਰ ਕਰਵਾਉਣਾ, ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ ਵੀ ਜੇ ਕੱਲੀ ਆਰੀ ਦਾ ਸੂਟ ਆਪਾਂ ਨੇ ਤਿਆਰ ਕਰਵਾਉਣਾ, ਤੁਸੀਂ ਡਾਰਕ ਕਲਰ ਤੇ ਤਿਆਰ ਕਰਵਾਓ, ਕਿਉਂਕਿ ਲਾਈਟ ਕਲਰ ਦੇ ਵਿੱਚ ਹੀ ਆਰੀ ਵੜ ਜਾਂਦੀ ਹੈਗੀ, ਉਹ ਇੰਨਾ ਸੋਹਣਾ ਨਹੀਂ ਲੱਗਦਾ ਹੈਗਾ ਜਿੰਨਾ ਆਪਾਂ ਨੂੰ ਡਾਰਕ ਕਲਰ ਦੇ ਉੱਪਰ ਆਰੀ ਉੱਠਦੀ ਹੈ ਨਾ। ਦੇਖੋ ਹੁਣ ਇਹੀ ਸੂਟ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਉੱਠ ਰਿਹਾ ਹੈਗਾ, ਫੱਬ ਰਿਹਾ, ਮਤਲਬ ਗ੍ਰੇਸ ਆ ਰਹੀ ਹੈ ਕਾਫੀ ਇਹਦੇ ਵਰਕ ਦੀ। ਇਹਦਾ ਤੁਸੀਂ ਆਪਣਾ ਹਨਾ ਡਾਰਕ ਕਲਰ ਦੇ ਉੱਪਰ ਹੀ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਆਰੀ ਵਰਕ ਦਾ ਸੂਟ ਤਿਆਰ ਹੈਗਾ। ਕਲਰ ਕੰਟਰਾਸਟ ਆਪਣਾ ਕੋਈ ਵੀ ਦੱਸ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਮੈਰੂਨ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਬਣਿਆਗਾ। ਪੈਚ ਲਗਾ ਕੇ ਆਪਾਂ ਨੇ ਦੇਖੋ ਘੇਰੇ ਦੇ ਉੱਪਰ ਇਦਾਂ ਵਰਕ ਕਰਵਾਇਆ। ਟੈਬੀ ਦੀ ਫੈਬਰਿਕ ਹੈ ਜੀ, ਟੈਬੀ ਸਿਲਕ ਤੇ ਮੈਰੂਨ ਕਲਰ ਹੈਗਾ। ਬਲੈਕ ਕਲਰ ਦਾ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ। ਨੀਚੇ ਬਲੈਕ ਕਲਰ ਦਾ ਪੈਚ ਲਾ ਕੇ ਘੇਰੇ ਦੇ ਉੱਪਰ ਵਰਕ ਹੋਇਆ, ਕੱਟ ਵਰਕ ਹੋਇਆ ਹੈਗਾ ਤੇ ਉੱਪਰ ਨੂੰ ਇਦਾਂ ਸਾਰੀਆਂ ਲਾਈਨਾਂ ਆਉਂਦੀਆਂ ਨੇਗੀਆਂ। ਤੇ ਦੇਖੋ ਗਲੇ ਦੇ ਉੱਪਰ ਵੀ ਇਦਾਂ ਬਲੈਕ ਕਲਰ ਦਾ ਪੈਚ ਲਗਾ ਕੇ ਵਰਕ ਹੋਇਆਗਾ ਇਦਾਂ ਰਾਉਂਡ ਸ਼ੇਪ ਦੇ ਵਿੱਚ। ਤੇ ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ, ਇਹ ਵਾਲਾ ਬਾਜੂ ਦਾ ਵਰਕ ਆ ਗਿਆ। ਦੇਖੋ ਇਦਾਂ ਸਾਰੇ ਆਪਣੇ ਬਾਹਾਂ ਦੇ ਉੱਪਰ ਵੀ ਪੈਚ ਲੱਗਿਆ ਹੋਇਆ ਹੈਗਾ, ਘੇਰੇ ਦੇ ਉੱਪਰ ਵੀ ਤੇ ਗਲੇ ਦੇ ਉੱਪਰ ਵੀ। ਤੇ ਇਹਦੇ ਆਪਾਂ ਨੂੰ ਬੈਕ ਸਾਈਡ ਵੀ ਵਰਕ ਮਿਲੂਗਾ। ਦੇਖੋ ਇਦਾਂ ਬੈਕ ਸਾਈਡ ਵੀ ਇਹਦੇ ਪੈਚ ਲੱਗ ਕੇ ਬਰੀਕ ਬੇਲ ਨਾਲ ਹਨਾ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ। ਤੁਸੀਂ ਇਹ ਆਪਣਾ ਸਕਿਪ ਵੀ ਕਰਵਾ ਸਕਦੇ ਹੋ, ਅਗਰ ਤੁਹਾਨੂੰ ਨਹੀਂ ਪਸੰਦ ਹੈਗਾ ਬੈਕ ਸਾਈਡ ਵਰਕ ਤਾਂ ਆਪਣਾ ਇਦਾਂ ਵੀ ਰੱਖ ਸਕਦੇ ਹੋ। ਇੱਧਰ ਆ ਗਿਆ ਬਾਟਮ ਦਾ ਵਰਕ, ਬਾਟਮ ਤੇ ਵੀ ਆਪਣੇ ਦੇਖੋ ਇਦਾਂ ਪੈਚ ਲਾ ਕੇ ਦੇਖੋ ਵਰਕ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਹੈਗਾ ਇਹ ਬਣ ਕੇ ਤਿਆਰ ਹੋਇਆ ਹੈਗਾ। ਬਾਕੀ ਤੁਹਾਨੂੰ ਜਿਵੇਂ ਪਸੰਦ ਹੋਇਆ ਉਸ ਅਕੋਰਡਿੰਗ ਆਪਣਾ ਪੈਚ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਕਰ ਸਕਦੇ ਹੋ, ਤੇ ਪੈਚ ਵਿਦਆਊਟ ਪੈਚ ਤੁਸੀਂ ਵਰਕ ਕਰਵਾਉਣਾਗਾ ਤਾਂ ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਕਿੰਨਾ ਸੋਹਣਾ ਆਪਣਾ ਕੰਟਰਾਸਟ ਦੇ ਵਿੱਚ ਇਹ ਸੂਟ ਰੈਡੀ ਹੋਇਆਗਾ। ਨਾਲ ਆਪਣੇ ਜਿਹੜਾ ਦੁਪੱਟਾ ਹੈਗਾ ਇਹਦਾ ਸਿਮਰ ਟਿਸ਼ੂ ਦਾ ਲਿਆ ਹੈਗਾ, ਸਿਮਰ ਟਿਸ਼ੂ ਦਾ ਦੁਪੱਟਾ ਹੈਗਾ। ਸਿਮਰ ਦਾ ਦੁਪੱਟਾ ਲੈ ਕੇ ਦੁਪੱਟੇ ਤੇ ਵੀ ਆਪਣੇ ਵਰਕ ਹੋਇਆ ਹੈਗਾ। ਦੇਖੋ ਇਦਾਂ ਸਿੱਪੀ ਦੀਆਂ ਲਾਈਨਾਂ ਨੇਗੀਆਂ ਸਾਰੀਆਂ ਦੁਪੱਟੇ ਦੇ ਉੱਪਰ ਇਦਾਂ। ਤੁਸੀਂ ਇਹ ਚਾਹੋ ਤਾਂ ਇਹ ਵਰਕ ਕਟਵਾ ਕੇ ਹਨਾ, ਸਿੱਪੀ ਦੀ ਲਾਈਨ ਕਟਵਾ ਕੇ ਤਾਂ ਇਹ ਗੋਟਾ ਪੱਤੀ ਦੀਆਂ ਲਾਈਨਾਂ ਵੀ ਲਗਵਾ ਸਕਦੇ ਹੋ ਸਾਡੇ ਤੋਂ ਫਿਨਿਸ਼ਿੰਗ ਨਾਲ। ਤੇ ਇਹਦਾ ਗੋਟਾ ਪੱਤੀ ਦੇ ਲਾਈਨਾਂ ਵੀ ਬਣ ਜਾਣਗੀਆਂ, ਬਟ ਇਹ ਗੋਟਾ ਪੱਤੀ ਨਹੀਂ, ਇਹ ਆਪਣਾ ਵਰਕ ਹੋਇਆ ਹੈਗਾ, ਸਿੱਪੀ ਦਾ ਵਰਕ ਹੋਇਆ ਹੈਗਾ ਸਾਰਾ। ਤੇ ਐਦਾਂ ਹੀ ਆਪਣੇ ਗੋਲਡਨ ਤੇ ਬਲੈਕ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਸੂਟ ਨੂੰ, ਜਾਂ ਸੌਰੀ ਦੁਪੱਟੇ ਨੂੰ। ਕਾਫੀ ਸੋਹਣਾ ਆਪਣਾ ਬਣ ਕੇ ਖੂਬਸੂਰਤ ਇਹ ਤਿਆਰ ਹੋਇਆ ਹੈਗਾ। ਤੁਸੀਂ ਦੁਪੱਟਾ ਨਾਲ ਦਾ ਪਿਓਰ ਔਰਗੈਂਜ਼ਾ ਦਾ ਲੈਣਾ ਗਾ, ਕਮਲ ਚਨੂਨ ਦਾ ਲੈਣਾ, ਉਹ ਤੁਹਾਡੀ ਆਪਣੀ ਚੁਆਇਸ ਆ। ਇਹ ਆਪਾਂ ਨੇ ਸਿਮਰ ਦਾ ਲੈਤਾ ਹੈਗਾ, ਪਿਓਰ ਸਿਮਰ ਦਾ ਆਪਣਾ ਦੁਪੱਟਾ ਲਿਆ ਹੈਗਾ, ਵਰਕ ਹੋਇਆ ਹੈਗਾ। ਟੈਬੀ ਦਾ ਆਪਣਾ ਸੂਟ ਹੈਗਾ, ਟੋਟਲ ਹੈਂਡ 'ਚ ਵਧੀਆ ਪਾਰਟੀ ਵੇਅਰ ਸੂਟ ਆਪਣਾ ਤਿਆਰ ਹੈਗਾ। ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਜਾ ਕੇ ਵਰਕ ਐਡ ਕਰਕੇ ਸਕਿਪ ਕਰਵਾ ਕੇ, ਜਿਵੇਂ ਮੈਂ ਤੁਹਾਨੂੰ ਕਿਹਾ ਦੁਪੱਟੇ ਤੇ ਗੋਟਾ ਪੱਤੀ ਦੀਆਂ ਲੇਅਰਾਂ ਕਰਵਾ ਕੇ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਟੂ ਸੇਮ ਤੁਸੀਂ ਆਪਣਾ ਰੈਡੀ ਕਰਵਾਉਣਾ ਡਿਟੋ ਕਾਪੀ ਤਾਂ ਉੱਦਾਂ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਆਪਣਾ ਜਿਹੜਾ ਆਰਡਰ ਆ ਸਾਨੂੰ ਦੇ ਸਕਦੇ ਹੋ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਦੇਖੋ ਬਿਲਕੁਲ ਡਿਫਰੈਂਟ ਸਟਾਈਲ ਦੇ ਨਾਲ ਆਪਾਂ ਨੇ ਰੈਡੀ ਕਰਵਾਇਆ ਇਹ ਸੂਟ। ਮਸਲੀਨ ਫੈਬਰਿਕ ਤੇ ਆਪਾਂ ਨੇ ਡਾਈ ਕਰਵਾਇਆ ਹੈ। ਇਹ ਵੀ ਆਪਣਾ ਟਾਈ ਡਾਈ ਵਾਲਾ ਹੀ ਡਿਜ਼ਾਈਨ ਹੈਗਾ। ਇਹ ਐਦਾਂ ਆਪਾਂ ਮਾਊਸ ਜਿਹਾ ਸ਼ੇਡ ਆ ਜਿਹੜਾ, ਲਾਈਟ ਮਾਊਸ ਜਿਹਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹਦਾ। ਇਹ ਆਪਾਂ ਨੇ ਡਾਈ ਕਰਵਾਇਆ ਮਸਲੀਨ ਫੈਬਰਿਕ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਸਾਰਾ ਇਹਦਾ ਦਿਖਾ ਦਿੰਦੀ ਹਾਂ ਪੈਟਰਨ। ਇਹ ਆਪਾਂ ਦੇਖੋ ਇਹਦੀ ਬਾਟਮ ਆ ਜਿਹੜੀ, ਇਦਾਂ ਪੱਤੇ ਜਿਹੇ ਤਿਆਰ ਕਰਵਾਏ ਨੇ ਬਾਟਮ ਦੇ ਉੱਪਰ। ਦੇਖੋ ਇਹਦਾ। ਸਾਰੀ ਬਾਟਮ ਦੇ ਉੱਪਰ ਆਪਾਂ ਆਹ ਵਾਲੇ ਗ੍ਰੀਨ ਜੇ ਤੇ ਮਹਿੰਦੀ ਜਿਹੇ ਪੱਤੇ ਜੇ ਆਪਾਂ ਇਦਾਂ ਕਰਵਾਏ ਨੇ। ਇਹਨਾਂ ਨਾਲ ਦਾ ਫਿਰ ਵਰਕ ਦੇਖੋ ਜਿਹੜਾ ਸ਼ਰਟ ਦੇ ਉੱਪਰ ਹੋਇਆ ਹੈਗਾ। ਇਹ ਵਾਲਾ ਜਿਹੜਾ ਵਰਕ ਆ ਦੇਖੋ ਸ਼ਰਟ ਦੇ ਉੱਪਰ ਇਦਾਂ, ਗਲੇ ਦੇ ਉੱਪਰ ਇਦਾਂ, ਸਾਰੀਆਂ ਬਾਹਾਂ ਦੇ ਉੱਪਰ, ਸਾਰੀ ਬਾਂਹ ਭਰੀ ਹੋਈ ਹੈ ਵਰਕ ਦੇ ਨਾਲ ਤੇ ਗਲੇ ਦੇ ਉੱਪਰ ਵਰਕ। ਟਾਈ ਡਾਈ ਵਾਲਾ ਆਪਣਾ ਬਿਲਕੁਲ ਡਿਫਰੈਂਟ ਜਿਹਾ ਡਿਜ਼ਾਈਨ ਆ ਦੇਖੋ ਇਹ ਇਦਾਂ। ਤੇ ਨਾਲ ਦੇਖੋ ਇਹ ਵਾਲਾ ਮਸਲੀਨ ਦਾ ਹੀ ਇਹਦਾ ਦੁਪੱਟਾ ਹੈਗਾ। ਇਹਦੇ ਵਿੱਚ ਵੀ ਦੇਖੋ ਸਾਰੇ ਆਪਣੇ ਇਦਾਂ ਪੱਤੇ ਜਿਹੇ ਬਣੇ ਹੋਏ ਨੇ। ਸਾਰਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈਗੀ। ਸਾਰੇ ਦੇਖੋ ਇਦਾਂ ਹੀ ਇਹ ਪੱਤੇ ਜਿਹੇ ਵਿੱਚ ਬਣੇ ਹੋਏ ਨੇ। ਜਿਵੇਂ ਦੇਖੋ ਬਾਟਮ ਦੇ ਉੱਪਰ ਪੱਤੇ ਜਿਹੇ ਨੇਗੇ, ਉਦਾਂ ਹੀ ਸਾਰੇ ਦੇਖੋ ਪੱਤੇ ਦੇ ਬਣੇ ਹੋਏ ਨੇਗੇ ਦੁਪੱਟੇ ਦੇ ਉੱਪਰ ਸਾਰੇ। ਆਹ ਸੇਮ ਡਿਜ਼ਾਈਨ ਦੁਪੱਟੇ ਵਾਲਾ ਆਪਣਾ ਬਾਟਮ ਦੇ ਉੱਪਰ ਹੈਗਾ, ਸੇਮ ਬਾਟਮ ਦਾ ਗਾ, ਸੇਮ ਹੀ ਆਪਣਾ ਦੁਪੱਟੇ ਦਾ ਹੈਗਾ। ਨਾਲ ਦੇਖੋ ਆਪਾਂ ਇਹਦੇ ਔਰਗੈਂਜ਼ਾ ਦੀ ਲੈਸ ਲਗਾ ਕੇ ਇਦਾਂ ਦੇ ਆਪਾਂ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਟਾਈ ਡਾਈ ਦੇ ਵਿੱਚ ਤੁਸੀਂ ਐਦਾਂ ਵੀ ਡਿਫਰੈਂਟ ਡਿਜ਼ਾਈਨ ਦੇ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿੰਨਾ ਸੋਹਣਾ ਦੇਖੋ ਖੂਬਸੂਰਤ ਵਧੀਆ ਪਾਰਟੀ ਵੇਅਰ ਗਰਮੀ ਦੇ ਲਈ ਆਪਾਂ ਨੇ ਤਿਆਰ ਕਰਵਾਉਣਾ ਹਨਾ, ਇਹੋ ਜਿਹਾ ਸੂਟ ਗਰਮੀਆਂ ਦੇ ਵਿੱਚ। ਜੇਕਰ ਹੁਣ ਤੁਸੀਂ ਅੱਗੇ ਆਪਣਾ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਹੈ, ਤੁਸੀਂ ਟੈਬੀ ਸਿਲਕ ਦਾ ਹੀ ਕਰਵਾ ਸਕਦੇ ਹੋ, ਜਾਰਜਟ ਤੇ ਸੇਮ ਡਿਜ਼ਾਈਨਿੰਗ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਈ ਉਸੇ ਅਕੋਰਡਿੰਗ ਆਪਣਾ ਕਲਰ ਸਿਲੈਕਟ ਕਰ ਸਕਦੇ ਹੋਗੇ, ਆਪਣੀ ਡਿਜ਼ਾਈਨਿੰਗ। ਇਹ ਵਰਕ ਤੁਸੀਂ ਕੱਲਾ, ਅਸੀਂ ਕਰਵਾਇਆ ਕੱਲਾ ਗਲੇ ਤੇ ਬਾਹਾਂ ਦੇ ਉੱਪਰ ਹੈਵੀ ਵਰਕ ਹੋਇਆ ਹੈਗਾ। ਤੁਸੀਂ ਆਪਣਾ ਨਾਲ ਦਾ ਘੇਰੇ ਵਗੈਰਾ ਦੇ ਵਿੱਚ ਬੂਟੀ ਵਗੈਰਾ ਕੁਝ ਐਦਾਂ ਦੀ ਐਡ ਕਰਵਾ ਸਕਦੇ ਹੋ। ਸੇਮ ਡਿਜ਼ਾਈਨਿੰਗ ਦੁਪੱਟੇ ਦੀ ਵੀ ਉਹੀ ਆ ਤੇ ਆਪਣੇ ਬਾਟਮ ਦੀ ਵੀ ਉਹੀ ਆ ਟਾਈ ਡਾਈ ਦੀ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਸਾਰਾ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਹੈਗੀ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।